ਧਰਮ ਦੀ ਦੁਨੀਆ ਦੇ ਵਿੱਚ ਧਰਮਾਂ ਦੀ ਇੰਨੀ ਜ਼ਿਆਦਾ ਮਾਨਤਾ ਦਾ ਜਿਹੜਾ ਕਾਰਨ ਹੈ, ਉਹਦੇ ਪਿੱਛੇ ਜਿਹੜਾ ਲੌਜਿਕ ਕੰਮ ਕਰਦਾ, ਉਹ ਸੀ ਜਜ਼ਬਾਤਾਂ ਦੀ ਸਹੀ ਪੜ੍ਹਾਈ।
ਇੱਕ ਐਸੇ ਹੀ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਗੱਲ ਕਰਾਂਗੇ, ਧਰਮ ਦੀ ਪੜ੍ਹਾਈ ਔਰ ਇੱਕ ਸਕੂਲ ਕਾਲਜ ਦੀ ਪੜ੍ਹਾਈ ਦਾ ਕੀ ਫਰਕ ਹੈ। ਉਹ ਜਜ਼ਬਾਤ ਜਿਹੜੇ ਆ ਪਰਿਵਾਰ ਨੂੰ ਸੰਭਾਲ ਕੇ ਰੱਖਦੇ ਸੀ। ਇਨਸਾਨੀਅਤ ਦਾ ਜੇ ਅੱਜ ਇੰਨਾ ਜ਼ਿਆਦਾ ਵਿਕਾਸ ਹੋਇਆ ਹੈ ਤੇ ਉਹਦੇ ਪਿੱਛੇ ਇਕੱਲਾ ਵਿਗਿਆਨ ਦਾ ਜਾਂ ਤਰਕ ਦਾ ਰੋਲ ਨਹੀਂ, ਜਜ਼ਬਾਤ ਉਸ ਤੋਂ ਜ਼ਿਆਦਾ ਅਸਰ ਤੇ ਯੋਗਦਾਨ ਰੱਖਦੇ ਆ ਇਸ ਤਰੱਕੀ ਦੇ ਪਿੱਛੇ।
ਦੋਨੋਂ ਹੀ ਪੜ੍ਹਾਈਆਂ ਜੀਵਨ ਵਾਸਤੇ ਬਹੁਤ ਜ਼ਰੂਰੀ ਹੈ ਔਰ ਦੋਨਾਂ ਨੂੰ ਪੜ੍ਹੇ ਬਿਨਾਂ ਸਾਡਾ ਸਰਨਾ ਨਹੀਂ।
ਕਿਉਂਕਿ ਅਸੀਂ ਜਿੰਨੀ ਪੜ੍ਹਾਈ ਕਿਸੇ ਅਸੀਂ ਸਕੂਲ ਤੋਂ ਸਿੱਖਿਆ ਗ੍ਰਹਿਣ ਕਰਦੇ ਹਾਂ, ਅਸੀਂ ਕਾਲਜ ਯੂਨੀਵਰਸਿਟੀ ਤੋਂ, ਉਹਦੇ ਪਿੱਛੇ ਦਾ ਜਿਹੜਾ ਆਧਾਰ ਹੈ ਉਹ 100% ਵਿਗਿਆਨਿਕ ਹੈ, ਤਾਰਕਿਕ ਹੈ ਔਰ ਕਦੇ ਵੀ ਸਵੇਰ ਤੇ ਸ਼ਾਮ ਨੂੰ ਮਿਲਾਇਆ ਨਹੀਂ ਜਾ ਸਕਦਾ। ਸਵੇਰ ਤੇ ਸ਼ਾਮ ਕਿਤੇ ਵੀ ਇਕੱਠੀਆਂ ਨਹੀਂ ਹੁੰਦੀਆਂ। ਹੁਣ ਅਸੀਂ ਇੱਕ ਦੋ ਚੀਜ਼ਾਂ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਇਹ ਫਰਕ ਕਿੱਥੇ ਤੇ ਕਿਉਂ ਪੈਂਦਾ, ਇਨਸਾਨ ਭ੍ਰਮਿਤ ਕਿਉਂ ਹੋ ਜਾਂਦੇ ਨੇ, ਭ੍ਰਮਿਤ ਹੋਣ ਨਾਲ ਕੀ ਨੁਕਸਾਨ ਹੋ ਜਾਂਦਾ। ਜਦੋਂ ਕਿਸੇ ਨੂੰ ਮਾੜੇ ਕਰਮ ਹਜ਼ਮ ਹੁੰਦੇ ਆ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਇਹ ਚੀਜ਼ ਦੱਸੀ ਸੀਗੀ ਵੀ ਜਦੋਂ ਤੁਹਾਨੂੰ ਮਾੜੇ ਕਰਮ ਹਜ਼ਮ ਹੋਣ ਲੱਗ ਜਾਂਦੇ ਆ ਤੇ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਤਾਜ਼ਗੀ ਹੈ, ਜ਼ਿੰਦਗੀ ਦੇ ਵਿੱਚ ਜਿਹੜਾ ਆਨੰਦ ਲਿਆ ਜਾ ਸਕਦਾ ਸੀ, ਤੁਹਾਡੀ ਜਿਹੜੀ ਸ਼ਿਖਰ ਨੂੰ ਛੂਹਣ ਦੀ ਸੰਭਾਵਨਾ ਸੀ, ਉਹਨੂੰ ਮਿੱਟੀ ਕਰ ਦਿੰਦੀ ਹੈ, ਕਿਉਂਕਿ ਤੁਸੀਂ ਲਗਾਤਾਰ ਨੀਚੇ ਗਿਰਦੇ ਹੋ। ਇੱਕ ਛੋਟੀ ਜਿਹੀ ਚੀਜ਼ ਨਾਲ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਕੋਈ ਵੀ ਜਦੋਂ ਕੋਈ ਮੰਤਰ ਜਾਪ ਕਰਦੇ ਹੋ, ਕੋਈ ਵੀ ਤਾਰਕਿਕ ਜਾਂ ਵਿਗਿਆਨਿਕ ਨਜ਼ਰੀਆ ਰੱਖਣ ਵਾਲਾ ਬੰਦਾ ਇਹ ਸਾਨੂੰ ਇਹ ਸਮਝਾਉਂਦਾ ਵੀ ਮੰਤਰ ਜਾਪ ਦਾ ਕੋਈ ਫਾਇਦਾ ਨਹੀਂ। ਮੰਤਰ ਜਾਪ ਦੇ ਪਿੱਛੇ ਵੀ ਵਿਗਿਆਨ ਕੰਮ ਕਰਦਾ ਬਹੁਤ ਵੱਡਾ। ਇਹਦੀਆਂ ਚਾਰ ਅਲੱਗ-ਅਲੱਗ ਅਵਸਥਾ ਨੇ, ਉਸ ਤੇ ਅਸੀਂ ਕਿਸੇ ਵੀਡੀਓ 'ਚ ਪੂਰੀ ਗੱਲ ਕਰਾਂਗੇ। ਇਹਦੀਆਂ ਸਟੇਜਾਂ ਨੇ ਜਾਪ ਦੀਆਂ, ਪਰ ਵਿਗਿਆਨ ਦੇ ਵਿੱਚ ਇਸ ਕਿਸਮ ਦੀ ਕੋਈ ਪੜ੍ਹਾਈ ਨਹੀਂ ਕਰਾਈ ਜਾਂਦੀ, ਇਸ ਕਰਕੇ ਉਹਨੂੰ ਇਹਦਾ ਨਾ ਤੇ ਪਤਾ ਹੈ ਤੇ ਨਾ ਉਹਨੂੰ ਇਹਦੇ ਬਾਰੇ ਕੋਈ ਆਈਡੀਆ ਹੈ। ਪਰ ਜਿੱਥੇ ਤੱਕ ਵਿਗਿਆਨ ਪਹੁੰਚਦਾ, ਉਹਦਾ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਕਰਦਾ। ਅੱਜ ਸਾਡੀ ਯੂਥ ਅੱਜ ਬਹੁਤ ਜ਼ਿਆਦਾ ਜਿਹੜੀ ਲੋਕਾਈ ਹੈ, ਬਹੁਤ ਜ਼ਿਆਦਾ ਇਨਸਾਨੀਅਤ ਹੈ, ਅਫਰਮੇਸ਼ਨਸ ਤੇ ਬਹੁਤ ਵੱਡਾ ਯਕੀਨ ਕਰਦੀ ਹੈ, ਕਿਉਂਕਿ ਉਹਨੂੰ ਕਹਿਣ ਵਾਲੇ ਲੋਕ ਯੂਨੀਵਰਸਿਟੀਆਂ ਚੋਂ ਨਿਕਲੇ।
ਮਨੋਵਿਗਿਆਨ ਉਹਨੂੰ ਮਾਨਤਾ ਦਿੰਦਾ। ਤੇ ਉਹ ਕਹਿੰਦੇ ਆ ਕਿਸੇ ਚੀਜ਼ ਦਾ ਜਿਹੜਾ ਰਟਨ ਹੈ, ਪੋਜ਼ਿਟਿਵ ਜਾਂ ਨੈਗੇਟਿਵ, ਉਹ ਤੁਹਾਨੂੰ ਪ੍ਰਭਾਵਿਤ ਕਰਦਾ। ਨੈਗੇਟਿਵ ਤੁਹਾਨੂੰ ਬੜੀ ਕਿਸਮ ਦੇ ਰੋਗ ਦਿੰਦਾ ਔਰ ਪੋਜ਼ਿਟਿਵ ਅਫਰਮੇਸ਼ਨਸ ਜਿਹੜੀਆਂ ਨੇ ਤੁਹਾਨੂੰ ਬੜੇ ਵੱਡੇ ਤਰੀਕੇ ਨਾਲ ਫਾਇਦਾ ਕਰਦੀਆਂ, ਤੁਹਾਨੂੰ ਸਵਸਥ ਕਰਦੀਆਂ ਨੇ, ਤੁਹਾਨੂੰ ਤੁਹਾਡੇ ਬਿਜ਼ਨਸ 'ਚ, ਤੁਹਾਡੇ ਸਾਰੇ ਰਿਸ਼ਤਿਆਂ 'ਚ ਨਿਖਾਰ ਲਿਆਉਣ ਦੇ ਵਿੱਚ ਬੜਾ ਅਹਿਮ ਰੋਲ ਅਦਾ ਕਰਦੀਆਂ। ਪਰ ਜਦੋਂ ਧਰਮ ਕਿਸੇ ਮੰਤਰ ਜਾਪ ਨੂੰ ਕਹਿੰਦਾ, ਉਹਦੇ ਪਿੱਛੇ ਵੀ ਵਿਗਿਆਨ ਕੰਮ ਕਰਦਾ। ਇਸ ਕਰਕੇ ਕਈ ਵਾਰੀ ਮੈਂ ਤੇ ਹਮੇਸ਼ਾ ਇਹ ਚੀਜ਼ ਕਹਿੰਦਾ ਵੀ ਬੜੀ ਕੀਮਤੀ ਚੀਜ਼ ਜਦੋਂ ਬੜੇ ਹਲਕੇ ਹੱਥਾਂ 'ਚ ਚਲੀ ਜਾਂਦੀ ਹੈ ਤੇ ਉਹ ਬਹੁਤ ਜਲਦੀ ਨੀਚੇ ਗਿਰ ਜਾਂਦੀ।
ਇਹਨੂੰ ਸਹੀ ਕਿਵੇਂ ਪਛਾਣਿਆ ਜਾ ਸਕਦਾ? ਇਹਨੂੰ ਸਹੀ ਪਛਾਣਿਆ ਜਾ ਸਕਦਾ ਸਮੇਂ ਦੀ ਲੋੜ ਨੂੰ ਸਮਝ ਕੇ। ਕੋਈ ਨਵੀਂ ਚੀਜ਼ ਦੁਨੀਆ 'ਤੇ ਆਉਂਦੀ ਹੈ, ਕੰਪਿਊਟਰ ਦਾ ਵਿਕਾਸ ਹੋਇਆ, IT ਦੇ ਵਿੱਚ ਹਜ਼ਾਰਾਂ ਕਿਸਮ ਦੀਆਂ ਨਵੀਆਂ ਨੌਕਰੀਆਂ ਬਣੀਆਂ ਔਰ ਸੈਂਕੜੇ ਕਿਸਮ ਦੇ ਨਵੇਂ ਕੋਰਸ ਬਣੇ। ਜਿਵੇਂ ਜਿਵੇਂ ਜੋ ਸਮੇਂ ਦੀ ਜ਼ਰੂਰਤ ਬਣਦੀ ਰਹੀ, ਉਸ ਤਰੀਕੇ ਨਾਲ ਅਸੀਂ ਗਿਆਨ ਨੂੰ ਉਸ ਢੰਗ ਨਾਲ ਫਿੱਟ ਕਰਨ ਦੀ ਕੋਸ਼ਿਸ਼ ਕੀਤੀ, ਗਿਆਨ ਦਾ ਵੱਧ ਤੋਂ ਵੱਧ ਫਾਇਦਾ ਲਿਆ ਜਾ ਸਕੇ। ਐਸੇ ਵਾਸਤੇ ਅਸੀਂ ਸਕੂਲ, ਕਾਲਜ, ਯੂਨੀਵਰਸਿਟੀਆਂ ਬਣਾਈਆਂ। ਪਰ ਉਹਨਾਂ ਦੇ ਪਿੱਛੇ ਜਿਹੜਾ ਆਧਾਰ ਕੰਮ ਕਰਦਾ, ਉਹਨਾਂ ਦੇ ਪਿੱਛੇ ਜਿਹੜਾ ਪੈਟਰਨ ਕੰਮ ਕਰਦਾ, ਉਹ ਟੋਟਲ ਵਿਗਿਆਨਿਕ ਹੈ। ਕਿਉਂਕਿ ਧਰਮ ਨੂੰ ਉਸ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ। ਤਰਕ ਤੇ ਸ਼ਰਧਾ ਦਾ ਆਪਸ 'ਚ ਕੋਈ ਵਿਰੋਧ ਨਹੀਂ ਹੈ, ਪਰ ਸਵੇਰ ਤੇ ਸ਼ਾਮ ਕਦੇ ਮਿਲਦੇ ਨਹੀਂ, ਉਹਦੇ 'ਚ ਫਰਕ ਹੁੰਦਾ। ਰਾਤ ਦੇ ਹਨੇਰੇ ਨੂੰ ਸਵੇਰ ਦੀ ਤਾਜ਼ਗੀ ਨਹੀਂ ਦਿਖਾਈ ਜਾ ਸਕਦੀ। ਅਸੀਂ ਜਿੰਨਾ ਤਰਕ ਯੂਜ਼ ਕਰਦੇ ਹਾਂ, ਜਿੰਨਾ ਗਿਆਨ, ਜਿੰਨਾ ਵੀ ਸੰਸਾਰ 'ਤੇ ਅਸੀਂ ਕੋਈ ਵੀ ਕਾਰ ਵਿਹਾਰ ਕਰਦੇ ਹਾਂ, ਉਹ ਜ਼ਿੰਦਗੀ ਨੂੰ ਸ਼ਾਂਤ ਰੱਖਣ ਲਈ, ਜ਼ਿੰਦਗੀ ਨੂੰ ਆਨੰਦਮਈ ਰੱਖਣ ਲਈ, ਜ਼ਿੰਦਗੀ ਨੂੰ ਨਿਰੋਗੀ ਰੱਖਣ ਲਈ ਕਰਦੇ ਹਾਂ। ਪਰ ਅੱਜ ਜ਼ਿਆਦਾਤਰ ਚੀਜ਼ਾਂ, ਜ਼ਿਆਦਾਤਰ ਸਹੂਲਤਾਂ, ਜ਼ਿਆਦਾਤਰ ਗਿਆਨ ਰੋਗਾਂ ਦਾ ਕਾਰਨ ਬਣ ਰਿਹਾ, ਅਸ਼ਾਂਤੀ ਦਾ ਕਾਰਨ ਬਣ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇ ਅਸੀਂ ਦੇਖਦੇ ਹਾਂ ਤੇ ਅੱਜ ਸਾਨੂੰ ਚਾਹੇ ਕੋਈ ਕਮਰਸ਼ੀਅਲ ਢੰਗ ਨਾਲ ਹੀ ਕਰਦਾ, ਜੇ ਜਜ਼ਬਾਤਾਂ ਦੀ ਸਾਨੂੰ ਸਮਝ ਪੈਦਾ ਹੁੰਦੀ ਹੈ, ਜਜ਼ਬਾਤੀ ਤੌਰ 'ਤੇ ਅਸੀਂ ਬਲਵਾਨ ਹੁੰਦੇ ਹਾਂ, ਸਾਡੇ ਅਹਿਸਾਸ ਅੰਦਰ ਗਹਿਰੇ ਹੁੰਦੇ ਆ, ਤੇ ਉਹ ਠੀਕ ਹੈ।
ਉਹ ਸਮੇਂ ਦੀ ਜ਼ਰੂਰਤ ਵੀ ਹੈ। ਔਰ ਮੈਂ ਐਸੇ ਗੱਲ 'ਤੇ ਬਹੁਤ ਵਾਰ ਵਾਰ-ਵਾਰ ਜ਼ੋਰ ਲਾਉਂਦਾ, ਜਿੱਥੋਂ ਤੱਕ ਹੋ ਸਕੇ ਇਹਨਾਂ ਚੀਜ਼ਾਂ ਨੂੰ ਸਮਝ ਕੇ ਹੀ ਜ਼ਿੰਦਗੀ ਦਾ ਆਨੰਦ ਲਿਆ ਜਾ ਸਕਦਾ, ਨਹੀਂ ਤੇ ਵੱਡੀ ਤੋਂ ਵੱਡੀ ਸਹੂਲਤ ਵੀ ਬੇਕਾਰ ਹੈ, ਕਿਉਂਕਿ ਚੀਜ਼ਾਂ ਨੂੰ ਤੁਹਾਨੂੰ ਦੇਖਣਾ ਆਉਣਾ ਚਾਹੀਦਾ। ਇਨਸਾਨੀਅਤ 'ਚ ਮਿਲਾਪ ਰੱਖਣ ਵਾਸਤੇ ਜਜ਼ਬਾਤ ਬਹੁਤ ਜ਼ਿਆਦਾ ਜ਼ਰੂਰੀ ਨੇ ਅਤੇ ਘਰ ਨੂੰ ਜੋੜ ਕੇ ਰੱਖਣ 'ਚ ਜਜ਼ਬਾਤਾਂ ਦਾ ਬੜਾ ਵੱਡਾ ਰੋਲ ਹੈ ਔਰ ਇਹਦਾ ਧਰਮ ਨਾਲ ਹੀ ਲੈਣਾ ਦੇਣਾ, ਕਿਉਂਕਿ ਇਹਨਾਂ ਤੋਂ ਬਿਨਾਂ ਕਿਸੇ ਤਰੱਕੀ ਦਾ, ਕਿਸੇ ਬਿਜ਼ਨਸ ਦਾ ਤੁਸੀਂ ਕਰੋਗੇ ਵੀ ਕੀ? ਇਸ ਕਰਕੇ ਜਿੱਥੇ ਸਕੂਲ ਦੀ ਜਾਂ ਉੱਚ ਕੋਟੀ ਦੀ ਦੁਨਿਆਵੀ ਪੜ੍ਹਾਈ ਦੀ ਲੋੜ ਹੈ, ਉੱਥੇ ਉਸ ਤੋਂ ਵੀ ਵੱਡੀ ਲੋੜ ਹੈ ਉਹਨਾਂ ਜਜ਼ਬਾਤਾਂ ਨੂੰ ਬੈਲੈਂਸ ਰੱਖਣ ਦੀ, ਉਹਨਾਂ ਜਜ਼ਬਾਤਾਂ ਨੂੰ ਸਮਝਣ ਦੀ, ਉਹਨਾਂ ਜਜ਼ਬਾਤਾਂ ਨੂੰ ਗਹਿਰੇ ਕਰਨ ਦੀ। ਔਰ ਇਹ ਜਿਹੜਾ ਗਿਆਨ ਹੈ, ਇਹ ਸਾਨੂੰ ਧਾਰਮਿਕ ਗ੍ਰੰਥਾਂ ਤੋਂ ਹੀ ਮਿਲ ਸਕਦਾ, ਭਾਵੇਂ ਉਹ ਲੋਕ ਉਸ ਢੰਗ ਨਾਲ ਇਹਦਾ ਪ੍ਰਚਾਰ ਕਰ ਪਾ ਰਹੇ ਹੈ ਜਾਂ ਨਹੀਂ ਕਰ ਪਾ ਰਹੇ, ਪਰ ਸੱਚ ਇਹ ਹੈ ਕਿ ਜਜ਼ਬਾਤਾਂ ਦਾ ਵਿਗਿਆਨ ਨਾਲ ਕੋਈ ਲੈਣਾ ਦੇਣਾ ਨਹੀਂ ਔਰ ਇਹਦੀ ਸਾਡੇ ਪਰਿਵਾਰ ਨੂੰ ਅਤੇ ਸਮਾਜ ਨੂੰ ਹਮੇਸ਼ਾ ਲੋੜ ਰਹੀ ਹੈ, ਰਹੇਗੀ ਜਦੋਂ ਤੱਕ ਸੰਸਾਰ ਰਹਿੰਦਾ। ਇਸ ਕਰਕੇ ਸਾਨੂੰ ਇਹਨੂੰ ਕੋਰਸ ਦੇ ਜ਼ਰੀਏ ਹੋਰ ਕਿਸੇ ਨਵੇਂ ਢੰਗ ਨਾਲ, ਜਿਵੇਂ ਅਸੀਂ ਦੁਨਿਆਵੀ ਪੜ੍ਹਾਈ ਪੜ੍ਹਦੇ ਹਾਂ, ਜੇ ਅਸੀਂ ਉਸ ਤਰੀਕੇ ਨਾਲ ਇਹਨੂੰ ਲੈ ਲੈਂਦੇ ਹਾਂ ਤਾਂ ਸ਼ਾਇਦ ਬੜਾ ਆਸਾਨ ਹੋ ਜਾਏਗਾ ਸਾਨੂੰ ਚੀਜ਼ਾਂ ਨੂੰ ਸਮਝਣਾ। ਔਰ ਫਿਰ ਸਭ ਤੋਂ ਵੱਡੀ ਚੀਜ਼ ਜਿਹੜੀ ਹੋਏਗੀ, ਕਿਉਂਕਿ ਰਿਸਰਚ ਅਤੇ ਅਨੁਭਵ ਦੋ ਚੀਜ਼ਾਂ ਇਕੱਠੀਆਂ ਹੋਣਗੀਆਂ, ਕਿਸੇ ਦੀ ਯੋਗਤਾ ਔਰ ਉਹੀ ਸ੍ਰੇਸ਼ਟ ਟੀਚਰ ਹੋ ਸਕਦਾ, ਕਿਉਂਕਿ ਜਿਨ੍ਹਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ। ਅੰਗਰੇਜ਼ੀ ਦੀ ਇੱਕ ਬਹੁਤ ਖੂਬਸੂਰਤ ਲਾਈਨ ਹੈ, ਇਲੈਕਸ਼ਨ ਨਹੀਂ ਸਿਲੈਕਸ਼ਨ, ਕਿਉਂਕਿ ਕੁਛ ਚੀਜ਼ਾਂ 'ਤੇ, ਕੁਛ ਜਗ੍ਹਾਵਾਂ 'ਤੇ ਵੋਟ ਦਾ ਜਿਹੜਾ ਸਿਸਟਮ ਹੈ, ਉਹ ਮੇਰੇ ਖਿਆਲ ਨਾਲ ਸ਼ਾਇਦ ਨਹੀਂ ਹੋਣਾ ਚਾਹੀਦਾ।
ਕੁਛ ਐਸੀਆਂ ਜਗ੍ਹਾਵਾਂ ਨੇ ਜਿੱਥੇ ਯੋਗਤਾ ਹੀ ਮਾਇਨੇ ਰੱਖਦੀ ਹੈ, ਇਲੈਕਸ਼ਨ ਨਹੀਂ ਸਿਲੈਕਸ਼ਨ। ਕੁਛ ਚੀਜ਼ਾਂ ਯੋਗਤਾ ਆਧਾਰਿਤ ਹੁੰਦੀਆਂ ਨੇ। ਜੇ ਟੀਚਰ ਹੀ ਗਲਤ ਹੋ ਗਿਆ ਤੇ ਬਹੁਤ ਕੁਝ ਗਲਤ ਕਰ ਦੇਗਾ। ਸਾਨੂੰ ਇਹ ਚੀਜ਼ਾਂ ਸੋਚਣੀਆਂ ਪੈਣਗੀਆਂ, ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ ਔਰ ਸਾਨੂੰ ਜਿਹੜੀਆਂ ਵਿਗਿਆਨ ਦੀਆਂ ਅੱਛੀਆਂ ਚੀਜ਼ਾਂ ਨੇ ਉਹ ਲੈ ਲੈਣੀਆਂ ਚਾਹੀਦੀਆਂ ਨੇ ਜਿੱਥੇ ਲੱਗੇ ਸਾਨੂੰ। ਮੈਨੂੰ ਲੱਗਦਾ ਵੀ ਵਿਗਿਆਨ ਜਿੱਦਾਂ ਜਿੱਦਾਂ ਧਰਮ ਨੂੰ ਸਮਝਦਾ ਜਾਏਗਾ, ਜੇ ਅੱਜ ਅਫਰਮੇਸ਼ਨਸ ਤੱਕ ਗਿਆ ਤੇ ਕੱਲ੍ਹ ਸ਼ਾਇਦ ਸੈਂਕੜੇ ਸਾਲ ਲੱਗ ਜਾਣ, ਪਰ ਉਹਨਾਂ ਜਗ੍ਹਾਵਾਂ 'ਤੇ ਵੀ ਉਹ ਪਹੁੰਚੇਗਾ ਵੀ ਮੰਤਰਾਂ ਦੇ ਪਿੱਛੇ ਦਾ ਵਿਗਿਆਨ ਕੀ ਸੀ। ਸਾਨੂੰ ਜਿੰਨੀ ਕੁ ਸਮਝ ਹੈ ਅਤੇ ਅਸੀਂ ਦਿਨ ਰਾਤ ਇਹਦਾ ਪ੍ਰਚਾਰ ਕਰਦੇ ਹਾਂ, ਕੈਂਪ ਦੇ ਜ਼ਰੀਏ, ਮੀਟਿੰਗ ਦੇ ਜ਼ਰੀਏ ਜਾਂ ਔਨਲਾਈਨ ਆਫਲਾਈਨ ਸੈਸ਼ਨ ਕਰਦੇ ਹਾਂ। ਮੈਨੂੰ ਲੱਗਦਾ ਤੁਹਾਨੂੰ ਵੀ ਇਸ ਚੀਜ਼ ਨੂੰ ਸਮਝਣਾ ਪਏਗਾ ਔਰ ਤਾਂ ਕਿ ਅਸੀਂ ਜਜ਼ਬਾਤੀ ਤੌਰ 'ਤੇ ਜੇ ਇਨਸਾਨ ਨੂੰ ਗਹਿਰਾ ਕਰਦੇ ਹਾਂ ਤੇ ਫਿਰ ਹੀ ਇਨਸਾਨੀਅਤ ਬਚਾਈ ਜਾ ਸਕਦੀ ਹੈ। ਬੜੇ ਵੱਡੇ ਬਿਜ਼ਨਸ, ਬੜੇ ਵੱਡੇ ਘਰ, ਬੜੀਆਂ ਵੱਡੀਆਂ ਸਹੂਲਤਾਂ ਸਭ ਬੇਕਾਰ ਹੋ ਜਾਂਦੀਆਂ ਜਦੋਂ ਜਜ਼ਬਾਤੀ ਤੌਰ 'ਤੇ ਤੁਸੀਂ ਉਖੜ ਜਾਂਦੇ ਹੋ। ਜੇ ਚੀਜ਼ਾਂ ਨੂੰ ਦੇਖਣਾ ਸਹੀ ਢੰਗ ਨਾਲ ਨਾ ਆਇਆ ਤੇ ਦੂਸਰੇ ਦੀ ਅੱਖ ਕਿੰਨੀ ਦੂਰ ਤੱਕ ਦੇਖ ਲੈਂਦੀ ਹੈ, ਉਹ ਕਿੰਨਾ ਗਹਿਰਾ ਮਹਿਸੂਸ ਕਰ ਲੈਂਦਾ, ਉਹਦੇ ਨਾਲ ਤੁਹਾਡੀ ਜ਼ਿੰਦਗੀ 'ਤੇ ਨਾ ਕੋਈ ਫਰਕ ਪੈਣਾ ਅਤੇ ਨਾ ਕੋਈ ਪ੍ਰਭਾਵ ਪੈਣਾ। ਪਹਿਲੀ ਜਿਹੜੀ ਜਗਿਆਸਾ, ਪਹਿਲੀ ਜਿਹੜੀ ਇੱਛਾ, ਉਹ ਮਨ ਦੇ ਵਿੱਚ ਸਾਡੇ ਬਣਦੀ ਹੈ। ਕਈਆਂ ਨੂੰ ਦੁੱਖ ਨਾਲ, ਗਮ ਨਾਲ, ਫਰੇਬ ਨਾਲ, ਧੋਖੇ ਨਾਲ, ਇਹਨਾਂ ਚੀਜ਼ਾਂ ਨਾਲ ਮੋਹ ਪੈ ਜਾਂਦਾ। ਉਹਨੂੰ ਲੱਗਦਾ ਸ਼ਾਇਦ ਸਮਾਜ 'ਚ ਚੱਲਦਾ ਹੀ ਆਹੀ ਕੁਛ ਹੈ। ਔਰ ਫਿਰ ਸਭ ਤੋਂ ਵੱਡਾ ਜਿਹੜਾ ਉਹਦੀ ਜ਼ਿੰਦਗੀ 'ਚ ਘਾਟਾ ਪੈਂਦਾ, ਉਹ ਜ਼ਿੰਦਗੀ ਦੇ ਆਨੰਦ ਨੂੰ, ਜ਼ਿੰਦਗੀ ਦੇ ਸੁੱਖ ਨੂੰ, ਜ਼ਿੰਦਗੀ ਦੀ ਤਾਜ਼ਗੀ ਨੂੰ ਮਹਿਸੂਸ ਕਰਨ ਦੇ ਸਾਰੇ ਦਰਵਾਜ਼ੇ ਬੰਦ ਕਰ ਲੈਂਦਾ।